ਇੱਕ ਵਾਰ ਇੱਕ ਰਾਜੇ ਨੇ ਆਪਣੇ ਵਜ਼ੀਰ ਨੂੰ ਪੁੱਛਿਆ, "ਆਪਣੇ ਰਾਜ ਵਿੱਚ ਬੇਕਾਰ ਚੀਜ਼ਾਂ ਕਿਹੜੀਆਂ-ਕਿਹੜੀਆਂ ਹਨ?" ਵਜ਼ੀਰ ਨੇ ਜਵਾਬ ਦਿੱਤਾ, "ਰਾਜਨ, ਮੇਰੀ ਨਜ਼ਰ 'ਚ ਜੰਗਲੀ ਮੱਖੀ ਤੇ ਮੱਕੜੀ ਬੇਕਾਰ ਚੀਜ਼ਾਂ ਹਨ। ਐਵੇਂ ਤੰਗ-ਪਰੇਸ਼ਾਨ ਹੀ ਕਰਦੀਆਂ ਰਹਿੰਦੀਆਂ ਨੇ।" ਰਾਜੇ ਨੇ ਤੁਰੰਤ ਹੁਕਮ ਦਿੱਤਾ ਕਿ ਇਹਨਾਂ ਨੂੰ ਖ਼ਤਮ ਕਰ ਦਿਓ। ਇਸ ਤੋਂ ਪਹਿਲਾਂ ਕਿ ਇਸ ਹੁਕਮ ਦੀ ਤਮੀਲ ਹੁੰਦੀ, ਗੁਆਂਢੀ ਰਾਜ ਦੇ ਰਾਜੇ ਨੇ ਉਕਤ ਰਾਜੇ 'ਤੇ ਚੜ੍ਹਾਈ ਕਰ ਦਿੱਤੀ। ਜਦੋਂ ਫੌਜ ਤੇ ਰਾਜ-ਭਾਗ ਦਾ ਭਾਰੀ ਨੁਕਸਾਨ ਹੋਇਆ ਤਾਂ ਰਾਜਾ ਬਚਣ ਵਾਸਤੇ ਜੰਗਲ ਨੂੰ ਨਿਕਲ ਪਿਆ। ਥੱਕ ਕੇ ਇੱਕ ਜਗ੍ਹਾ ਆਰਾਮ ਕਰਨ ਲੱਗਾ ਤਾਂ ਜੰਗਲੀ ਮੱਖੀਆਂ ਨੇ ਉਸ ਨੂੰ ਪਰੇਸ਼ਾਨ ਕਰ ਦਿੱਤਾ। ਉਹ ਉੱਠ ਕੇ ਇੱਕ ਗੁਫਾ ਵਿੱਚ ਚਲਾ ਗਿਆ। ਕੁਝ ਦੇਰ ਬਾਅਦ ਚੜ੍ਹਾਈ 'ਤੇ ਆਈ ਫੌਜ ਤੇ ਸਿਪਾਹੀ ਰਾਜੇ ਨੂੰ ਲੱਭਦੇ-ਲੱਭਦੇ ਮਗਰ ਆ ਗਏ। ਫੌਜ ਦੇ ਕਮਾਂਡਰ ਨੇ ਹੁਕਮ ਦਿੱਤਾ ਕਿ ਗੁਫਾ ਵੀ ਚੈੱਕ ਕਰੋ। ਇੱਕ ਸਿਪਾਹੀ ਗੁਫਾ ਦੇ ਨੇੜੇ ਜਾ ਕੇ ਮੁੜ ਆਇਆ ਤੇ ਆ ਕੇ ਕਹਿਣ ਲੱਗਾ ਕਿ ਗੁਫਾ ਅੱਗੇ ਤਾਂ ਜਾਲਾ ਲੱਗਿਆ ਹੋਇਆ ਹੈ। ਉੱਥੇ ਖ਼ਤਰਨਾਕ ਮਧੂ-ਮੱਖੀਆਂ ਦੇ ਛੱਤੇ ਹਨ। ਉੱਥੇ ਤਾਂ ਕਈ ਸਾਲਾਂ ਤੋਂ ਕੋਈ ਗਿਆ ਹੀ ਨਹੀਂ ਲੱਗਦਾ। ਸਿਪਾਹੀ ਅੱਗੇ ਤੁਰ ਗਏ। ਰਾਜਾ ਅਚੰਭਿਤ ਸੀ। ਜਿਨ੍ਹਾਂ ਨੂੰ ਬੇਕਾਰ ਕਹਿ ਕੇ ਉਸਨੇ ਮੁਕਾਉਣ ਦੇ ਹੁਕਮ ਦਿੱਤੇ ਸੀ, ਅੱਜ ਔਖੇ ਵੇਲੇ ਉਹ ਸਹਾਈ ਹੋ ਗਏ। ਮੱਖੀਆਂ ਗੁਫਾ ਤੱਕ ਲੈ ਗਈਆਂ ਤੇ ਮੱਕੜੀਆਂ ਨੇ ਜਾਲਾ ਤਾਣ ਦਿੱਤਾ। ਜ਼ਿੰਦਗੀ ਵਿੱਚ ਕਦੇ ਵੀ ਕਿਸੇ ਬੰਦੇ ਨੂੰ ਬੇਕਾਰ ਨਾ ਸਮਝੋ। ਪਤਾ ਨਹੀਂ ਕਿੱਥੇ ਉਹ ਲੋਕ ਆ ਖੜ੍ਹਨ, ਜਿੱਥੇ ਸਕੇ ਸੰਬੰਧੀ ਵੀ ਨਜ਼ਰ ਨਹੀਂ ਪੈਂਦੇ।